ਹੋਰ ਜੱਗੀ, ਕੀ ਹਾਲ ਆ?
ਵਧੀਆ ਸਰਪੰਚਾ, ਤੂੰ ਦੱਸ।
ਬਸ ਵਧੀਆ। ਕੀ ਗੱਲ, ਬੜੀ ਚਿੰਤਾ ਜੀ 'ਚ ਬੈਠਾ?
ਬਸ ਸਰਪੰਚ ਯਾਰ, ਕੁੜੀ ਦੀ ਚਿੰਤਾ ਸਤਾਈ ਜਾਂਦੀ ਸੀ। ਕੁਛ ਕੁ ਦਿਨ ਪਹਿਲਾਂ ਉਹਨੂੰ ਮੁੰਡਾ ਛੱਡ ਕੇ ਗਿਆ ਯਾਰ, ਤੇ ਮੈਨੂੰ ਐਂ ਲੱਗਦਾ ਯਾਰ ਕਿਤੇ ਮੁੰਡਾ ਕੋਈ ਗਲਤ ਜਾਂ ਕੁਛ ਇਦਾਂ ਦਾ ਕੰਮ ਨਹੀਂ, ਉਹ ਦਵਾਈ ਵੀ ਦਵਾ ਕੇ ਗਿਆ ਸੀ।
ਯਾਰ ਦੇਖ ਜੱਗੀ, ਦੇਖ ਕੇ ਚੀਜ਼ ਦਾ ਅੰਦਾਜ਼ਾ ਨਹੀਂ ਲਗਾਈਦਾ, ਠੀਕ ਹੈ? ਹੁਣ ਜਿਵੇਂ ਵੀ ਆ ਯਾਰ, ਆਪਾਂ ਜਦੋਂ ਬੰਦੇ ਨਾਲ ਵਰਤਦੇ ਨਾ, ਆਪਾਂ ਨੂੰ ਉਦਾਂ ਹੀ ਪਤਾ ਲੱਗਦਾ ਵੀ ਬੰਦਾ ਕਿੱਦਾਂ ਦਾ ਗਾ, ਵੀ ਕਿੱਦਾਂ ਉਹਦਾ ਵਿਵਹਾਰ ਹੈ, ਕਿੱਦਾਂ ਰਹਿੰਦਾ, ਕਿੱਦਾਂ ਫੈਮਿਲੀ ਹਣੀ। ਜੇ ਆਪਾਂ ਦੇਖ ਕੇ ਹੀ ਕਹਿ ਦਈਏ ਵੀ ਮੁੰਡਾ ਦੇਖਣ ਨੂੰ ਵਧੀਆ, ਦੇਖਣ ਨੂੰ ਤਾਂ ਯਾਰ ਬੜੇ ਲੱਗੇ ਫਿਰਦੇ ਆ। ਹੁਣ ਆਪਾਂ ਵੀ ਚੀਜ਼ ਲੈ ਕੇ ਆਉਂਦੇ ਹਾਂ, ਜਦੋਂ ਉਹਨੂੰ ਵਰਤਦੇ ਹਾਂ, ਆਪਾਂ ਨੂੰ ਉਦੋਂ ਹੀ ਪਤਾ ਲੱਗਦਾ ਵੀ ਕਿੱਦਾਂ ਦੀ, ਆਪਾਂ ਨੂੰ ਕੀ ਬੈਨੀਫਿਟ ਹੋਇਆ। ਕਈ ਵਾਰੀ ਚੀਜ਼ ਨਹੀਂ ਚੰਗੀ ਆਉਂਦੀ, ਦੇਖਣ ਨੂੰ ਤਾਂ ਸੋਹਣੀ ਲੱਗਦੀ ਏ। ਤਾਂ ਦੁਨੀਆ ਲੱਗੀ ਫਿਰਦੀ ਆ ਯਾਰ, ਤੈਨੂੰ ਵੀ ਪਤਾ ਹਣੀ, ਜਿਹੜਾ ਦੇਖਣ ਵਾਲਾ ਹੁੰਦਾ ਉਹ ਦੇਖਣ ਵਾਲਾ ਹੀ ਹੁੰਦਾ, ਜਿਹੜਾ ਖੜਨ ਵਾਲਾ ਹੁੰਦਾ ਜੇ ਖੜ ਗਿਆ ਤਾਂ ਫਿਰ ਤੈਨੂੰ ਪਤਾ ਹੀ ਆ, ਠੀਕ ਹੈ? ਹੁਣ ਜੇ ਆਪਾਂ ਮੁੰਡੇ ਨਾਲ ਵਰਤਾਂਗੇ, ਆਪਾਂ ਨੂੰ ਤਾਂ ਹੀ ਪਤਾ ਲੱਗੇਗਾ।
ਗੱਲ ਤੇਰੀ ਤਾਂ ਠੀਕ ਹੈ ਸਰਪੰਚਾ, ਆਪਣੀ ਭੈਣ ਯਾਰ ਭੋਲੀ ਜ਼ਿਆਦਾ। ਸਰਪੰਚਾ, ਡਰ ਤੇ ਹੁੰਦਾ, ਇੱਕ ਸਿਰ ਤੇ ਬਾਪੂ ਵੀ ਨਹੀਂ ਹੈਗਾ, ਤੇ ਆਪਾਂ ਉਹਦਾ ਵਿਆਹ ਟਕਾ ਸਾਰਾ ਕੁਝ ਦੇਖਣਾ ਹੈ। ਆਪਣਾ ਯਾਰ ਉਹ ਫਰੈਂਡ ਹੀ ਦੱਸਦੀ ਹੈ।
ਉਹ ਯਾਰ ਤੈਨੂੰ ਪਤਾ ਹੀ ਆ ਅੱਜ ਕੱਲ੍ਹ ਦੀ ਜਨਰੇਸ਼ਨ ਦਾ। ਚੱਲ ਫਿਰ ਵੀ ਤੂੰ ਦੇਖ ਕੇ, ਠੀਕ ਹੈ, ਧਿਆਨ ਨਾਲ ਮਾੜਾ ਜਿਹਾ ਵੇਖ ਲਈ ਵੀ ਕੀ ਗੱਲਬਾਤ ਏ, ਬਾਕੀ ਮਿਲ ਲਾਂਗੇ, ਕੋਈ ਗੱਲ ਨਹੀਂ। ਚੱਲ ਆ ਜਾ, ਬਾਜ਼ਾਰ ਚੱਲਦੇ ਆ ਯਾਰ, ਮਨ ਵੀ ਹੌਲਾ ਹੋ ਜਾਏਗਾ, ਚੱਲਦੇ ਆ।
ਚੱਲ ਭਰਾਵਾ, ਚੱਲ ਚੱਲ ਤੋਰ ਲੈ।
ਫਿਕਰ ਨਾ ਕਰੀ, ਠੀਕ ਏ?
ਨਾ ਨਾ, ਕੋਈ ਨਾ ਭਰਾ, ਕੋਈ ਨਾ।
ਨਾ ਟੈਨਸ਼ਨ ਨਾ ਕਰੀ, ਕੋਈ ਨਹੀਂ, ਹੈਗੇ ਆ।
ਹੈਰੀ।
ਹਾਂ ਬਈ।
ਯਾਰ ਇੱਕ ਗੱਲ ਤਾਂ ਮੰਨਣ ਵਾਲੀ ਹੈ ਯਾਰ, ਰੂਬਲ ਤਾਂ ਬਾਹਲੀ ਸੋਹਣੀ ਆ ਯਾਰ, ਜਿੰਨੀ ਕਹਿ ਦਈਏ।
ਰਾਜੂ, ਜਦੋਂ ਮੈਂ ਰੂਬਲ ਦੇਖੀ ਸੀ ਨਾ ਪਹਿਲੀ ਵਾਰ, ਮੇਰੇ ਤਾਂ ਕਲੇਜਾ ਹੀ ਸੜ ਗਿਆ ਸੀਗਾ।
ਹਾਂਜੀ। ਫੇਰ?
ਮੇਰਾ ਤਾਂ ਨਾ ਜੱਫੀ ਪਾ ਕੇ ਕਲੇਜਾ ਠੰਡਾ ਕਰਨ ਨੂੰ ਜੀ ਕਰਦਾ ਸੀਗਾ।
ਤੇਰੇ ਤਾਂ ਭਾਂਬੜ ਮੱਚਦਾ ਸੀ ਨਾ, ਇਹਦੇ ਤਾਂ ਲਾਠਾਂ ਨਿਕਲਦੀਆਂ ਲਾਠਾਂ। ਜੀ ਕਰਦਾ ਸੀ ਨਾ ਠੰਡ ਪਾ। ਹੈਰੀ ਤੈਨੂੰ ਪਤਾ ਤੇ ਹੈ ਆਪਾਂ ਕੁੱਤੇ ਬੰਦੇ ਆ ਪੂਰੇ। ਉਧਰ ਆਪਾਂ ਦੀਪ ਵਾਲਾ ਕੰਮ ਤੇ ਕਰ ਆਏ ਆ, ਹੈਂ?
ਹੂੰ।
ਉਹਦੇ ਭਰਾ ਨੂੰ ਤੇ ਪੰਪ ਜਿੰਨੇ ਭਰਨੇ ਸੀ ਆਪਾਂ ਪੂਰੇ ਭਰ ਆਏ ਆ। ਹੁਣ ਇੱਧਰ ਆਪਣੇ ਵਾਲਾ ਗਾਡੀ ਫਸਾ ਕੇ ਦੇਖੀਏ, ਜੇ ਬਣਦੀ ਏ ਗੱਲ, ਪੈਸੇ ਪੂਹੇ ਖਾਵਾਂਗੇ ਅੱਗੇ, ਵੇਖੀ ਚੱਲ ਬਣਦਾ ਕੀ ਹੁਣ।
ਜੱਕ ਆਪਾਂ ਨੂੰ ਤਕੜਾ ਹੀ ਲਾਣਾ ਪਊਗਾ ਫਿਰ।
ਤੂੰ ਮਾਰ ਦੇਖ ਟਰਾਈ ਹੈਰੀ, ਕਿਉਂਕਿ ਤੂੰ ਹੈ ਵੀ ਸੋਹਣਾ, ਦੇਖ ਲੈ ਮੈਂ ਲਾਇਆ ਦਿਮਾਗ ਜਾਂ ਗੱਲ ਤੇਰੀ ਬਣ ਜਾਣੀ ਆ।
ਆਏ ਹਾਏ ਓਏ, ਚੱਕ ਦੀਏ ਫਿਰ ਬਾਹਰ ਚ ਰੂੜੀ।
ਬਸ ਲਿਆ ਦੇ ਨੇਰੀ ਫਟਾਫਟ ਚੱਕ।
ਟੈਨਸ਼ਨ ਨਾ ਕਰ।
ਲਿਆ ਵੀ ਹੈਰੀ, ਕੱਲ ਰੋਕ ਫਿਰ ਉਹਨੂੰ, ਦੇਖੀ ਜਾਏਗੀ ਜੋ ਹੋਏਗਾ।
ਰਾਜੂ, ਮੈਂ ਤਾਂ ਆਪ ਕਾਦਾ ਤੱਤਾ ਚੱਲ ਰਿਹਾ ਵੀ ਕੋਈ ਤਾਂ ਜੜ ਥੱਲੇ ਆਵੇ।
ਅੱਛਾ, ਚੱਲ ਫਿਰ ਹੈਰੀ ਤੂੰ ਖਿੱਚ ਕੱਲ ਦੀ ਤਿਆਰੀ ਫਿਰ, ਮਾਲ ਮੋਟਾ ਖਾ ਕੇ ਜਾਣਾ ਪੈਣਾ।
ਟੈਨਸ਼ਨ ਨਾ ਕਰ, ਆ ਜਾ।
ਚੱਲ ਆ ਫਿਰ ਚੱਲੀਏ ਆਪਾਂ, ਚੱਲ।
Rubal ਹੋ ਗਈ ਤਿਆਰ?
ਹਾਂਜੀ ਵੀਰੇ।
ਧਿਆਨ ਨਾਲ ਜਾਇਆ ਕਰ ਕਾਲਜ, ਤੇ ਨਾਲੇ ਮੇਰੀ ਗੱਲ ਸੁਣ, ਕੱਲੀ ਆਇਆ ਕਰ, ਕੱਲੀ ਜਾਇਆ ਕਰ। ਤੇ ਨਾਲੇ ਉਦੋਂ ਜਿਹੜਾ ਤੈਨੂੰ ਦੀਪ ਛੱਡਣ ਆਇਆ ਸੀ ਨਾ, ਐਵੇਂ ਨਾ ਜਣੇ ਖੜੇ ਨਾਲ ਚੜ ਕੇ ਆ ਜਾਇਆ ਕਰ, ਲੋਕੀ ਪਤਾ ਕੀ ਗੱਲਾਂ ਕਰਦੇ ਨੇ।
ਵੀਰੇ, ਪਹਿਲੀ ਗੱਲ ਤਾਂ ਉਹ ਮੇਰਾ ਫਰੈਂਡ ਆ, ਅਜਨਬੀ ਨਹੀਂ ਹੈਗਾ ਕੋਈ। ਤੇ ਦੂਜੀ ਗੱਲ, ਜੇ ਮੈਨੂੰ ਛੱਡ ਵੀ ਗਿਆ ਤਾਂ ਐਡੀ ਕੀ ਗੱਲ ਹੋ ਗਈ?
ਹੁਣ ਆਪਣਾ ਤਿਆਰ ਹੋ ਤੇ ਨਾਲੇ ਕਾਲਜ ਲੰਘ ਜਾ।
ਕੋਈ ਨਾ ਵੀਰੇ, ਮੈਂ ਅੱਜ ਕੱਲੀ ਜਾਊਂਗੀ ਤੇ ਕੱਲੀ ਆਊਂਗੀ।
ਓਏ ਆਓ ਵੇਖੋ ਤੁਰੀ ਆਉਂਦੀ ਆ।
ਆਏ ਹਾਏ ਸੋਹਣਿਓ, ਕਦੇ ਸਾਨੂੰ ਵੀ ਟਾਈਮ ਦੇ ਦਿਆ ਕਰੋ ਥੋੜਾ ਜਿਹਾ।
ਤੇ ਕੱਲਾ ਦੀਪ ਨਾਲੇ ਚੁਲਮੁਲ ਕਰਨ ਦਾ ਠੇਕਾ ਲਿਆ ਹੋਇਆ।
ਕੀ ਬਕਵਾਸ ਕਰੀ ਜਾਂਦਾ? ਤੈਨੂੰ ਇੰਨਾ ਵੀ ਪਤਾ, ਦੀਪ ਜਸਟ ਮੇਰਾ ਫਰੈਂਡ ਆ, ਹੋਰ ਕੁਛ ਨਹੀਂ। ਨਾਲੇ ਅੱਜ ਤੋਂ ਬਾਅਦ ਜੇ ਮੇਰੇ ਰਸਤੇ 'ਚ ਆ ਗਏ ਨਾ, ਫਿਰ ਦੇਖ ਲਿਓ।
ਯਸ਼।
ਹਾਂਜੀ।
ਯਾਰ ਦੇਖੀ rubal ਕਿਤੇ ਅੱਜ ਫੇਰ ਨਾ ਆਵੇ।
ਤੂੰ ਘਬਰਾ ਨਾ ਯਾਰ, ਆ ਜੂਗੀ।
ਯਾਰ ਤੈਨੂੰ ਨਹੀਂ ਪਤਾ।
ਕੀ ਨਹੀਂ ਪਤਾ ਓਏ?
ਉਹ ਯਾਰ ਛੱਡ ਆ ਗੱਲ, ਉਹਨੂੰ ਆ ਲੈਣ ਦੇ।
ਓਏ ਤੈਨੂੰ ਪਿਆਰ ਪਿਊਰ ਤਾਂ ਨਹੀਂ ਹੋ ਗਿਆ ਉਹਦੇ ਨਾਲ?
ਓਏ ਉਹ ਆ ਗਈ।
ਕਿਵੇਂ ਆ ਦੀਪ?
ਉਹ ਮੈਂ ਤਾਂ ਠੀਕ ਆ, ਤੂੰ ਕਿਵੇਂ ਮੂੰਹ ਜਿਹਾ ਲਟਕਾਇਆ?
ਓ ਯਾਰ ਬਸ, ਤੂੰ ਲੈਕਚਰ ਨਹੀਂ ਲਾਉਣਾ।
ਮੈਂ ਤੇ ਤੇਰੇ ਨਾਲ ਲੈਕਚਰ ਲਾਣਾ ਹੁੰਦਾ, ਉਂਝ ਤੇ ਮੈਂ ਬਸ ਇਹਦੇ ਨਾਲ ਹੀ ਫਿਰਦਾ ਰਹਿਣਾ ਨਾ ਵੀ ਯਸ਼।
ਹੋਰ ਜਾ ਬਹਿ ਜਾ।
ਜਾ ਬਹਿ ਜਾ, ਬਹਿ ਕੇ ਗੱਲ ਦੱਸ ਕੀ ਹੋਈ ਹੈ, ਮੂੰਹ ਜਿਹਾ ਲਮਕਾਇਆ ਤੂੰ?
ਓ ਯਾਰ, ਆਪਣੇ ਕਾਲਜ ਦੇ ਦੋ ਲਫੰਡਰ ਜੇ ਨਹੀਂ ਹੈਗੇ?
ਹਾਂ।
ਉਹ ਕੀ ਨਾਮ ਆ ਉਹਦਾ, harry ਤੇ ਰਾਜ। ਇਹ ਗੱਲ ਹੋਈ ਆ ਤੇ ਹੁਣ ਮੈਂ ਦੱਸ ਡੇਲੀ ਡੇਲੀ ਉਹਨਾਂ ਦੀਆਂ ਗੱਲਾਂ ਸੁਣੀ ਜਾਵਾਂ? ਹੁਣ ਦੱਸ ਮੈਂ ਕੀ ਕਰਾਂ? ਡੇਲੀ ਡੇਲੀ ਟੱਕਰਨਗੇ, ਕੀ ਕਰੂੰਗੀ ਮੈਂ?
ਤੈਨੂੰ ਅੱਗੇ ਤੋਂ ਨਹੀਂ ਟੱਕਰਦੇ ਉਹ, ਤੂੰ ਆਪਣਾ ਕਲਾਸ ਲਾ ਆ।
ਕਲਾਸ ਦਾ ਕੀ ਮਤਲਬ ਹੈ? ਚੱਲ ਮੇਰੇ ਨਾਲ ਆਪਾਂ ਲੈਕਚਰ ਲਗਾ ਕੇ ਆਈਏ, ਪੜ੍ਹ ਵੀ ਲਿਆ ਕਰ ਕਦੀ।
ਉਹ ਮੈਨੂੰ ਕੰਮ ਏ ਜਾਣ।
ਜਾਣ?
ਉਹ ਮਤਲਬ ਕੰਮ ਏ ਮੈਨੂੰ।
ਚੱਲ ਠੀਕ ਆ, ਤੂੰ ਆ ਜੀ, ਮੈਂ ਚੱਲੀ ਆ।
ਆਪਾਂ ਹੁਣ ਉਹਨਾਂ ਵਾਲਾ ਕੰਮ ਨਿਬੇੜ ਆਈਏ।
ਹੁਣ ਨਿਬੇੜ ਦਿੰਦੇ ਆ ਫਿਰ। ਚੱਲ ਚੱਲੀਏ ਯਾਰ।
ਹੋਰ ਓਏ ਆ ਫੋਨ ਭੁੱਲ ਗਈ ਉਹਦਾ, ਚੱਲ ਬਾਅਦ ਚੋਂ ਦੇ ਦਾਂਗੇ।
ਚੱਲ ਦੇ ਦਾਂਗੇ, ਆ ਜਾ ਆ ਜਾ।
ਹੋਰ ਫਿਰ ਸ਼ੇਰਾ ਠੀਕ ਐ?
ਟਾਈਮ ਆ ਤੂੰ ਕੀ ਹੋ ਗਿਆ ਪ੍ਰਦੀਪ ਬਾਈ?
ਵਾਲ ਜੇ ਖਿਲਾਰੇ ਨੀ। ਜਿਹੜੀ ਸਾਲੇ ਹਰਕਤ ਕਰਕੇ ਆਏ ਹੋਏ, ਤੁਹਾਨੂੰ ਪਤਾ ਹੀ ਨਹੀਂ ਕੀ ਹੋਇਆ।
ਓ ਬਾਈ ਯਾਰ ਗਲਤੀ ਹੋ ਗਈ ਬਾਈ, ਯਾਰ ਗਲਤੀ ਹੋ ਗਈ ਯਾਰ।
Good morning sir.
ਮਾਰਨਿੰਗ ਜੀ, ਸਿਟ ਡਾਊਨ। ਅੱਜ ਫਿਰ ਆਪਾਂ ਕੀ ਕਰਨਾ ਹੈ?
ਸਰ, ਵਰਬ
ਵਰਬ ਕਿੱਥੇ ਯੂਜ਼ ਹੁੰਦੇ ਨੇ ਇਹ ਦੱਸਿਆ ਸੀਗਾ ਤੁਹਾਨੂੰ, ਕੱਲ ਕਰਾਇਆ ਨਾ।
ਪ੍ਰੈਜ਼ੈਂਟ। ਹਾਂਜੀ ਸਰ।
ਟੈਂਸਸ ਦੇ ਵਿੱਚ ਯੂਜ਼ ਕਰਦੇ ਹਾਂ ਆਪਾਂ, ਜਿੱਦਾਂ ਪ੍ਰੈਜ਼ੈਂਟ, ਪਾਸਟ, ਫਿਊਚਰ, ਤਿੰਨ ਤਰ੍ਹਾਂ ਟੈਂਸਸ ਹੁੰਦੇ ਨੇ ਨਾ। ਤੁਹਾਨੂੰ ਸਭ ਨੂੰ ਪਤਾ ਹੀ ਹੈ, ਕਰਾਇਆ ਤੁਹਾਨੂੰ ਸਭ ਨੂੰ। ਜਿਸ ਨਾਲ ਆਪਾਂ ਪਤਾ ਲੱਗ ਜਾਂਦਾ ਆਪਾਂ ਕਿਹੜੀ ਟਾਈਮ, ਕਿਸ ਵਕਤ ਕਿਸ ਬਾਰੇ ਗੱਲ ਕਰਨੀ ਹੈ ਨਾ। ਇਹ ਬਾਹਰ ਵੀ ਆਪਾਂ ਯੂਜ਼ ਕਰਦੇ, ਜਦੋਂ ਆਪਾਂ ਕਿਸੇ ਨੂੰ ਗੱਲ ਸਮਝਾਉਣੀ ਹੈ ਤੁਸੀਂ ਕਿਸੇ ਨੂੰ ਵੀ, ਤਾਂ ਤੁਹਾਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਵੀ ਤੁਸੀਂ ਕਿਹੜੀ ਚੀਜ਼ ਕਦੋਂ ਕਹਿਣੀ ਹੈ ਵੀ ਸਕਦਾ ਹਨਾ। ਕੁਝ ਵੀ ਜਿਵੇਂ ਪਾਸਟ 'ਚ ਲੱਗਦਾ ਸੀ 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 ਕਰਦਾ ਸੀ, ਫਿਊਚਰ 'ਚ ਕਰਾਂਗਾ, ਤਾਂ ਉਸ 'ਚ ਕੀ ਹੁੰਦਾ, ਪ੍ਰੈਜ਼ੈਂਟ 'ਚ ਕੀ ਲੱਗੂਗਾ?
ਹੁੰਦਾ ਆ।
ਕਰ ਰਿਹਾ ਹਾਂ ਜਾਂ ਹਾ ਹੈ, ਜੋ ਵੀ ਹੁੰਦੇ ਨੇ, ਇੱਦਾਂ ਦੇ ਹੀ ਹੁੰਦੇ ਨੇ। ਹੁਣ ਵਰਬਸ ਆਪਾਂ ਕਰਨੇ ਨੇ ਸਟਾਰਟ। ਫਸਟ ਵਰਬ ਜਿੱਦਾਂ ਗੋ। ਗੋ ਮਤਲਬ ਕੀ ਹੁੰਦਾ?
ਜਾਣਾ।
ਜਾਣਾ ਕਿਤੇ ਵੀ, ਹੈ ਨਾ। Go, went, gone.
Gone.
Second form ਜਿੱਦਾਂ ਹੋ ਗਈ ਰਾਈਜ਼। ਰਾਈਜ਼ ਮਤਲਬ ਕੀ ਹੁੰਦਾ? ਉੱਗਣਾ ਜਾਂ ਫਿਰ ਨਿਕਲਣਾ, ਹਨਾ, ਜਾਂ ਉੱਪਰ ਨੂੰ ਵਧਣਾ। ਇਹ ਚੀਜ਼ ਆਪਾਂ ਲਿਖ ਸਕਦੇ ਹਾਂ। ਜਿਵੇਂ ਸਨ ਕੀ ਹੁੰਦਾ? ਰਾਈਜ਼ ਹੁੰਦਾ ਨਾ, Rise ਹੁੰਦਾ, sunrise ਹੁੰਦਾ East.
Raise. Rise, raise.
ਇਹ ਕੰਮ ਰੋਜ਼ ਹੁੰਦਾ ਹੈ, ਇਹ ਟਰੁੱਥ ਲਈ ਯੂਜ਼ ਕਰਦੇ ਹਾਂ ਆਪਾਂ, ਠੀਕ ਹੈ।
Raise.
ਉੱਦਾਂ ਕਿ ਕਮ, ਕਮ ਮਤਲਬ ਕੀ ਹੁੰਦਾ?
ਆਉਣਾ।
ਆਉਣਾ।
Came. Reading ਲੈਣਾ।
ਕਮ, ਕੇਮ, ਕਮ।
Come.
ਹੋਰ ਕਿਹੜੀ ਹੁੰਦੀ ਹੈ? ਬ੍ਰਿੰਗ, ਹਨਾ,
Bring.
ਲੈ ਕੇ ਆਉਣਾ। ਇਹਦੀ ਕੀ ਹੋਏਗੀ? ਬ੍ਰਿੰਗ ਦੇ ਬ੍ਰਿੰਗ, ਬਰੋਟ, ਬਰੋਟ, ਠੀਕ ਹੈ। ਇਹਦੀ ਵੀ ਸੇਮ ਹੀ ਹੈਗੀ, ਸਿਮਿਲਰ ਹੈ, ਠੀਕ ਹੈ। ਉੱਦਾਂ ਹੀ ਕਾਫੀ ਵਰਬਸ ਨੇ ਹੈਗੀਆਂ ਜਿਨ੍ਹਾਂ ਨਾਲ ਆਪਾਂ ਟੈਂਸ ਵਗੈਰਾ ਯੂਜ਼ ਕਰ ਸਕਦੇ ਹਾਂ, ਠੀਕ।
ਸਰ ਜੀ, ਇੱਕ ਕੁਐਸਚਨ ਹੈ ਜੀ।
ਹਾਂਜੀ।
ਪੰਜਾਬੀ 'ਚ ਯਾਦ ਕਰਨਾ ਜੀ, ਇੰਗਲਿਸ਼ 'ਚ ਜੀ?
ਆਫ ਕੋਰਸ ਤੁਹਾਨੂੰ ਦੋਨੋਂ ਜ਼ਰੂਰੀ ਨੇਗੇ, because ਦੋਨਾਂ ਦੇ ਆਪਣੇ ਆਪਣੇ ਰੋਲ ਨੇਗੇ। ਪੰਜਾਬੀ ਤੁਹਾਡੀ ਇੱਕ ਤਰ੍ਹਾਂ ਮਦਰ ਟੰਗ ਆ ਜਾਂਦੀ ਹੈ, ਬਟ ਇੰਗਲਿਸ਼ ਹੁਣ ਜੇ ਤੁਸੀਂ ਇੰਟਰਨੈਸ਼ਨਲ ਲੈਂਗੁਏਜ ਹੈ ਇੱਕ ਤਰ੍ਹਾਂ ਨਾ, ਆਪਾਂ ਬਾਹਰ ਕਿਸੇ ਨਾਲ ਵੀ ਗੱਲ ਕਰਨੀ ਤਾਂ ਤੁਸੀਂ ਇੰਗਲਿਸ਼ ਹੀ ਬੋਲੋਗੇ, ਕਿਉਂਕਿ ਕੋਈ ਉਹ ਹੋਊਗਾ ਜਿਹਨੂੰ ਪੰਜਾਬੀ ਸਮਝ ਆਏਗੀ ਜਾਂ ਫਿਰ ਕੋਈ ਇੰਡੀਆ ਦਾ ਇਮੀਗ੍ਰੈਂਟ ਹੋਏਗਾ ਉੱਥੇ ਜਿਹੜਾ ਪਹੁੰਚਿਆ ਹੋਊਗਾ, ਉਹਨੂੰ ਪੰਜਾਬੀ 'ਚ ਆ ਜਾਏਗੀ। ਬਟ ਜਿਹੜੀ ਉੱਥੇ ਉਹ ਹੁੰਦੀ ਹੈ ਐਮਬੈਸੀ, ਹੈ ਨਾ, ਕੋਈ ਵੀ ਕੁਐਸਚਨ ਪੁੱਟ ਕਰ ਸਕਦੇ ਆਪਾਂ ਨੂੰ, ਜਿਹਦਾ ਆਪਾਂ ਜਵਾਬ ਇੱਧਰੋਂ ਦੇਖ ਕੇ ਜਾਂ ਫਿਰ ਜਿਹੜਾ ਆਪਾਂ ਨੂੰ ਮੀਨਿੰਗ ਯਾਦ ਹੋਊਗਾ ਉਸ 'ਚੋਂ ਹੀ ਦੇਵਾਂਗੇ। ਇਸ ਕਰਕੇ ਦੋਨੇ ਕੀ ਨੇ ਕਿ ਇੰਪੋਰਟੈਂਟ ਰੋਲ ਪਲੇ ਕਰਦੇ ਨੇ ਆਪਣੇ ਆਪਣੇ ਪਲੇਸ 'ਤੇ, ਠੀਕ ਹੈ। ਚਲੋ, ਅੱਜ ਦੀ ਕਲਾਸ ਤੁਹਾਡੀ ਓਵਰ ਹੁੰਦੀ ਹੈ, ਠੀਕ ਹੈ। ਇੱਦਾਂ ਆਪਾਂ ਵਰਬਸ ਤੁਸੀਂ ਜਾਂ ਤਾਂ ਨੈਟ ਤੋਂ ਥੋੜ੍ਹੀ ਜਿਹਾ ਸਰਚ ਕਰ ਲੈਣੇ ਆ ਜਾਂ ਫਿਰ ਮੈਂ ਤੁਹਾਨੂੰ ਕੱਲ੍ਹ ਨੂੰ ਹੋਰ ਕਰਾਊਂਗਾ। ਇਸ ਕਰਕੇ ਤੁਸੀਂ ਕੱਲ੍ਹ ਨੂੰ ਪ੍ਰਪੇਅਰ ਕਰਕੇ ਆਉਣਾ, ਇਸ ਬਾਰੇ ਸਾਰਾ ਪੜ੍ਹ ਕੇ ਆਉਣਾ, ਠੀਕ ਹੈ। Take care, bye.
Class ਤਾਂ ਓਵਰ ਹੋ ਗਈ ਯਾਰ, ਮੇਰਾ ਫੋਨ ਸ਼ਾਇਦ ਦੀਪ ਕੋਲ ਰਹਿ ਗਿਆ।
ਦੀਪ, ਆ ਕੀ ਕਰੀ ਜਾਣਾ?
ਹੋ ਗਿਆ ਬਾਈ। ਗਲਤੀ ਹੋ ਗਈ ਯਾਰ, ਗਲਤੀ ਹੋ ਗਈ।
ਉਹ ਰੁਕ ਜਾ, ਉਹ ਰੁਕ ਜਾ ਯਸ਼।
ਯਸ਼, ਅੱਛਾ ਤੂੰ ਲੈਕਚਰ ਦੇ ਬਹਾਨੇ ਆ ਇੱਥੇ ਆਇਆ ਸੀ।
ਯਾਰ ਤੈਨੂੰ ਛੇੜਦੇ ਸੀ।
ਕੀ ਛੇੜਦੇ ਸੀ? ਮੈਨੂੰ ਦੀਪ ਤੇਰੇ ਤੋਂ ਇਹ ਉਮੀਦ ਨਹੀਂ ਸੀਗੀ। ਨਾਲੇ ਮੈਂ ਤੇਰੇ ਤੋਂ ਆਪਣਾ ਫੋਨ ਲੈਣ ਆਈ ਆ, ਮੈਂ ਇੱਥੇ ਫੋਨ ਭੁੱਲ ਗਈ ਸੀ ਆਪਣਾ।
ਯਾਰ ਆ ਲੈ ਤੇਰਾ ਫੋਨ।
ਉਹ ਗੁੱਸਾ ਕਿਉਂ ਕਰ
ਯਾਰ ਆ ਤੇ ਗਲਤੀ ਕੰਮ ਹੋ ਗਿਆ।
ਤਾਂ ਯਾਰ, ਸੀਨ ਹੀ ਹੋਰ ਬਣ ਗਿਆ ਕੋਈ।
ਯਾਰ ਮੈਨੂੰ ਨਹੀਂ ਲੱਗਦਾ ਉਹ ਜੋ ਮੈਂ ਉਹਦੇ ਬਾਰੇ ਸੋਚਦਾ ਉਹ ਮੇਰੇ ਬਾਰੇ ਸੋਚਦੀ ਏ।
ਉਹ ਨਹੀਂ ਯਾਰ, ਕੁੜੀਆਂ ਥੋੜਾ ਜਿਹਾ ਨਾ ਨਰਵਸ ਹੋ ਜਾਂਦੀਆਂ ਨੇ ਲੜਾਈ ਲੜੂਈ ਦੇਖ ਕੇ। ਆਪਾਂ ਮਨਾ ਲਾਂਗੇ ਉਹਨੂੰ, ਲੈਕਚਰ ਲਾ ਜਾਣਾ ਤੂੰ।
ਯਾਰ ਕੋਈ ਤਾਂ ਕੋਈ ਤਾਂ ਜੁਗਾੜ ਲਾਣਾ ਪੈਣਾ, ਮੇਰਾ ਤੇ ਸਰਨਾ ਨਹੀਂ ਉਹਦੇ ਬਿਨਾ।
ਚੱਲ ਛੱਡ ਆ, ਆਪਾਂ ਦੇਖਦੇ ਹਾਂ।
ਯਸ਼, ਯਾਰ ਮੈਂ ਰੂਬਲ ਨੂੰ ਪ੍ਰਪੋਜ਼ ਕਰਦਾ ਜਾਂ ਨਾ ਕਰਾਂ ਯਾਰ?
ਹਾਂ ਬਈ। ਉਹ ਯਾਰ ਕਰਦੇ, ਤੂੰ ਤਾਂ ਬਾਹਲਾ ਸੋਚੀ ਜਾਂਦਾ, ਇੰਨਾ ਤਾਂ ਕਰਦੀ ਆ ਤੇਰਾ ਉਹ, ਉਹਨੇ ਕਿਹੜਾ ਤੈਨੂੰ ਜਵਾਬ ਦੇਣਾ।
ਉਹ ਯਾਰ ਜੇ ਉਹਨੇ ਨਾ ਕਰਤੀ ਨਾ, ਮੇਰਾ ਤਾਂ ਮਰਨ ਹੋ ਜਾਣਾ।
ਉਹ ਫਿਰ ਆਪਾਂ ਐਂ ਯਾਰ ਸਾਰ ਵੀ ਨਹੀਂ ਸਕਦੇ ਨਾ ਐਵੇਂ ਦੂਰੋਂ ਦੂਰੋਂ ਯਾਰ। ਹੁਣ ਤੈਨੂੰ ਦੇ ਤੇਰੇ ਦਿਲ 'ਚ ਆ ਦੱਸੇਗਾ ਹੀ।
ਜਿਵੇਂ ਮੇਰੇ ਕਲੋਜ਼ ਰਹਿੰਦੀ ਹੈ ਨਾ, ਉਹਨੇ ਉਵੇਂ ਵੀ ਰਹਿਣੋਂ ਹਟ ਜਾਣਾ।
ਹਾਂ ਯਾਰ, ਜਾਂ ਤਾਂ ਫਿਰ ਜਮੀ ਜਾਏਗਾ ਜਾਂ ਜਮੀ ਆਏਗਾ। ਵੈਸੇ ਮੈਨੂੰ ਤਾਂ ਨਹੀਂ ਲੱਗਦਾ ਤੈਨੂੰ ਨਾ ਕਰੂਗੀ ਯਾਰ।
ਹਨਾ, ਪਿਆਰ ਤੇ ਕਰਦੀ ਹੈ ਚੰਦਰੀ।
ਯਾਰ ਹੋਰ ਨਹੀਂ ਕੋਲ ਕਿਹੜੀ ਕੁੜੀ ਪੁੱਛਦੀ ਆ ਯਾਰ ਇੰਨਾ।
ਚੱਕਦੀ ਫਿਰ ਫੱਟੇ।
ਹੋਰ ਹੌਸਲਾ ਰੱਖ ਯਾਰ, ਕਰਦੇ ਗੱਲ ਫਿਰ ਕੀ ਹੈ।
ਓਏ ਅੱਜ ਲੜ ਕੇ ਵੀ ਤੁਰ ਗਈ ਏ ਉਹ ਆਪਾਂ।
ਮੰਨ ਜੂਗੀ ਉਹ ਤਾਂ ਉਹ।
ਓਏ ਆਪਾਂ ਉਂਝ ਹੀ ਕੁੱਟਦੇ ਯਾਰ।
ਓਏ ਉਹ ਵੀ ਜ਼ਰੂਰੀ ਸੀ, ਐਵੇਂ ਕੱਲ੍ਹ ਨੂੰ ਕੋਈ ਹੋਰ ਸਿਰ ਚੜੀ ਜਾਊਗਾ ਉੱਥੇ।
ਮੈਂ ਸੁਣਿਆ ਬੇਇੱਜ਼ਤੀ ਬੜੀ ਹੋ ਰਹੀ ਏ ਓਏ ਉਹਨਾਂ ਦੀ।
ਹੋਊਗੀ ਨਹੀਂ ਯਾਰ, ਸਾਰੇ ਕੋਲਜ ਸਾਹਮਣੇ ਤਾਂ ਉਹਦੇ ਥਾਪੜੇ ਪੈ ਗਏ।
ਆਪਾਂ ਵੀ ਚੰਗੀ ਨਹੀਂ ਕੀਤੀ ਉਹਨਾਂ ਨਾਲ ਹਨਾ।
ਪਰ ਯਾਰ ਪਤਾ ਕੀ ਹੈ, ਇੱਕ ਵਾਰ ਇੱਕ ਬੰਦਿਆਂ ਨੂੰ ਸਮਝਾਤਾ ਨਾ ਦੋ ਜਣਿਆਂ ਨੂੰ, ਅੱਗੇ ਤੋਂ ਕੋਈ ਉਹ ਨਹੀਂ ਕਰੂਗਾ। ਨਹੀਂ ਕੱਲ੍ਹ ਨੂੰ ਰੰਗਦੇ ਵੜਦੇ ਕੋਈ ਕਹਿੰਦਾ ਕੁਛ, ਫਿਰ ਤੈਨੂੰ ਪਤਾ ਹੈ।
ਕੋਈ ਅੱਖ ਨਹੀਂ ਚੱਕੇਗਾ ਹੁਣ ਰੂਬਲ ਵੱਲ ਹਨਾ।
ਬਾਕੀ ਤੂੰ ਰੂਬਲ ਨਾਲ ਗੱਲ ਕਰ ਇੱਕ ਵਾਰੀ, ਉਹਨੂੰ ਮਨਾ।
ਹਾਂ, ਮੈਂ ਰਾਤ ਨੂੰ ਗੱਲ ਕਰੂੰਗਾ ਉਹਦੇ ਨਾਲ।
ਹਾਂ, ਉਹਨੂੰ ਫੋਨ ਕਰ ਲਈ, ਨਹੀਂ ਮੈਸੇਜ ਕਰਕੇ ਦੇਖੀ, ਠੀਕ ਹੈ? ਜਿਵੇਂ ਬਣਿਆ ਓਕੇ ਹੈ।
ਹੂੰ।
ਬਾਕੀ ਆਪਾਂ ਸਵੇਰੇ ਮਿਲਾਂਗੇ ਜਾ ਕੇ, ਠੀਕ ਹੈ?
ਚੱਲ।
ਹਾਂ ਚੱਲੀਏ, ਠੀਕ ਹੈ।
ਚੱਲ ਚੱਲੀਏ ਯਾਰ।
ਰਾਜੂ।
ਹਾਂ ਹੈਰੀ।
ਅੱਜ ਤੈਨੂੰ ਜੁਬਲੀ ਪਿਲਾ ਦਈਏ।
ਯਾਰ ਹੈਰੀ, ਮੈਂ ਪੀਤੀ ਨਹੀਂ ਯਾਰ ਜੋੜੀ ਕਦੀ ਯਾਰ।
ਓਏ ਯਾਰ ਅੱਜ ਪੀ ਕੇ ਤਾਂ ਦੇਖ।
ਚੱਲ ਪਾਵਰ ਮੱਠਾ ਮੱਠਾ ਰੱਖੀ ਚੰਗਾ।
ਟੈਨਸ਼ਨ ਨਾ ਲੈ।
ਮਾ ਬੱਸ ਕਰ, ਬੱਸ ਕਰ ਯਾਰ। ਚਾਚੇ ਨੂੰ ਪਾਣੀ ਕਿਹਾ ਸੀ, ਪਾਣੀ ਫੜਾ ਕੇ ਗਿਆ ਕਿ ਨਹੀਂ?
ਆ ਵੇ ਆ ਵੇ ਪਾਣੀ।
ਚੱਲ ਆ ਪਾਣੀ ਪਾਈਏ ਯਾਰ ਮੜਾ।
ਪਾ ਲਾ ਪਾ ਲਾ।
ਪਾਏਗਾ ਪਾਣੀ?
ਹਾਂ ਹਾਂ, ਥੋੜਾ ਪਾ ਲੈ ਬਸ।
ਚੀਅਰਸ ਤਾਂ ਕਰ ਲੈ ਮਾਮਾ।
ਹੋ।
ਓ।
ਖਿੱਚਦੇ ਖਿੱਚਦੇ ਲਾ।
ਕੌੜੀ ਬੜੀ ਸਾਲੀ।
ਉਹ ਮਾਮਾ ਦਾਰੂ ਤੇ ਕੋੜੀ ਹੁੰਦੀ ਏ, ਹੋਰ ਮੈਂ ਵਿੱਚ ਖੰਡ ਘੋਲ ਛੜਾ।
ਓਹੋ।
ਲਹਿਰੀ ਬਣਾਵਾਂ ਇੱਕ ਇੱਕ ਪੈਗ ਹੋਰ?
ਬਣਾ ਬਣਾ।
ਲਾ ਦਾਦੀ ਫਿਰ ਹੈਂ।
ਬਸ। ਮੈਂ ਪਾਣੀ ਦੱਸ ਕਿੰਨਾ ਪਾਵਾਂ?
ਬੱਪਾ ਦੇ ਮੱਠਾ ਜਿਹਾ ਰੱਖੀ ਮੜਾ ਜਿਹਾ, ਬਸ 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 ਬਸ। ਹੋਰ ਸੁਣਾ ਯਾਰੀ ਗੱਲਬਾਤ ਕੋਈ?
ਮੈਂ ਕਹਿੰਦਾ ਜਮਾ ਸੈੱਟ ਆ ਕੰਮ।
ਹੈਂ? ਮੈਂ ਪੀਂਦਾ ਨਹੀਂ ਹੈਗਾ ਇਹ ਜੰਬਲ ਜੁੰਬਲ ਕਿਹੜੀ ਆ ਸਾਲੀ ਇਹ, ਪਰ ਗੱਲ ਬਣਾ ਰਹੀ ਆ ਪੂਰੀ।
ਓਏ ਜੁਬਲੀ ਆ ਇਹ, ਜੁਬਲੀ।
ਆ ਆ ਆ ਜੁਬਲੀ।
ਹਾਂ,
ਪਰ ਮੈਂ ਦੋ ਪੈਗਾਂ ਜਿਹੜਾ ਮੈਂ ਗੱਟਾ ਕਹਿੰਦਾ।
ਉਹ ਤਾਂ ਮੈਂ ਚੰਡੀਗੜ੍ਹ ਤੋਂ ਮੰਗਾਈ ਤੀ।
ਅੱਛਾ ਨਾ ਦਾਰੂ ਹੋਰ ਭਾਵੇਂ ਜੋ ਆਏ ਭਾਵੇਂ ਜੋ ਮਰਜ਼ੀ ਕੀ ਆ, ਆ ਜੰਬਲ ਦਾ ਐਂਡਾ ਗੱਲਬਾਤ ਯਾਰ ਪੂਰੀ।
ਹੋਰ।
ਬੇਸ਼ੱਕ ਆਪਾਂ ਲਾ ਗੱਠਿਆ ਨਾ ਰਹੇ ਆ।
ਰਾਜੂ, ਆਹ ਗੱਲ ਗਲਤ ਆ।
ਕੀ ਹੋ ਗਿਆ ਜਾਣਾ?
ਜੇ ਆਪਣਾ ਪਹਿਲਾ ਪਲਾਨ ਹੁੰਦਾ, ਮੈਂ ਤਾਂ ਘਰੇ ਮੁਰਗਾ ਧਰ ਲੈਣਾ ਸੀਗਾ।
ਅੱਛਾ ਉਹ ਨਹੀਂ ਜਾਣ, ਉਹ ਗੱਲ ਨਹੀਂ, ਮੈਂ ਕਿਹਾ ਓਏ ਲੈ ਯਾਰ ਉਹ ਜਾਣ ਜਾਣ ਨਹੀਂ, ਆਪਾਂ ਤੇ ਉਂਝ ਯਾਰ ਹਾਸੀਆਂ ਖੇਡੀਆਂ ਜੇ ਗੱਲ ਕਰਤੀ ਕਰਤੀ, ਤੂੰ ਤਾਂ ਯਾਰ ਜਾਣ ਤੇ ਇੱਥੇ ਲਾ ਦਿੰਦਾ ਗੱਲ ਨਾ।
ਨਾ, ਹੁਣ ਤੂੰ ਗਰਾਰੀ ਡਾਲੀ, ਮੈਂ ਹੁਣ ਲੈ ਆਉਣਾ। ਹਾਂ, ਉਹ
ਗਲਤ ਆ, ਗਲਤ ਆ ਜਿਹੜੀ ਗੱਲ। ਗੰਡੇ ਆਪਾਂ ਨੂੰ ਪੂਰਾ ਸਰੂਰ ਕਰ ਰਹੇ ਨੇ, ਤੂੰ ਗੰਡੇ ਨਾਲ ਹੀ ਆਣ ਦੇ, ਤੂੰ ਪੈਗ ਬਣਾ, ਬਾਕੀ ਦੀ ਗੱਲਾਂ ਛੱਡ, ਤੂੰ ਪੈਗ ਬਣਾ।
ਪੈਗ ਜੁਬਲੀ।
ਚੱਲ ਆ ਜਿਹੜਾ ਇੱਕ ਅੱਧਾ ਰਹਿੰਦਾ ਲਾ, ਇਹਦੇ ਹੀ ਬਣਾ ਪੈਗ।
ਹਾਂ, ਜੁਬਲੀ ਲਾ। ਦੱਸ।
ਐਤਕੀ ਮੋਟਾ ਆਣ ਦੇ ਫਿਰ। ਬਸ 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 ਬਸ।
ਲੈ, ਪਾਣੀ ਪਾ ਲਈ।
ਪਾਣੀ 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 ਹੈ ਵਾਲਾ ਪਾਣੀ।
ਨਾ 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 ਨਾ, ਉਹ ਨਾ, ਉਹ ਨਹੀਂ, ਉਹ ਨਹੀਂ, ਉਹ ਸੈੱਟ ਆ।
ਹਾਂ ਹੁਣ ਠੀਕ ਹੈ ਠੀਕ ਹੈ।
ਮੇਰੀ ਗੱਲ ਸੁਣ ਹੁਣ,
ਹਾਂ ਜਾਣਾ।
ਉਹ ਦੁੱਗੀ ਦਾ ਬਦਮਾਸ਼ ਆਪਾਂ ਨੂੰ ਕੁੱਟ ਗਿਆ,
ਉਹ ਚੱਲ ਛੱਡ ਯਾਰ, ਦਫਾ ਕਰ ਉਹਨਾਂ ਨੂੰ। ਚੱਲ ਯਾਰ ਜਿਹੜੀ ਹੋ ਗਈ ਹੋ ਗਈ ਹੁਣ,
ਐ ਕਿਵੇਂ ਛੱਡ ਦਈਏ?
ਛੱਡ ਕਾਹਦੇ ਵਾਸਤੇ ਯਾਰ, ਤੈਨੂੰ ਪਤਾ ਲੜਾਈਆਂ ਝਗੜਿਆਂ ਤੋਂ।
ਉਹ ਨਹੀਂ, ਉਹਨੂੰ ਫੋਨ ਲਾ ਓਏ।
ਛੱਡ ਕਾਹਦੇ ਵਾਸਤੇ।
ਰਾਜੂ ਓਏ, ਉਹਨੂੰ ਫੋਨ ਲਾ ਓਏ, ਉਹਨੂੰ ਮਾਰ ਕੇ ਦੱਬ ਕੇ ਆਈਏ ਉਹਨੂੰ।
ਹਾਂ ਇਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇਗੀ। ਜੇ ਸਾਡੀ ਵੀਡੀਓ ਪਸੰਦ ਆਈ ਹੋਵੇ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਆਪਾਂ ਇਹਦਾ ਅਗਲਾ ਪਾਰਟ ਵੀ ਲੈ ਕੇ ਆਵਾਂਗੇ ਜ਼ਰੂਰ। ਤੁਸੀਂ ਇਹ ਪਾਰਟ ਨੂੰ ਪਿਆਰ ਦਿਓ ਜਿਵੇਂ ਪਹਿਲਾਂ ਵਾਲੇ ਪਾਰਟ ਨੂੰ ਪਿਆਰ ਦਿੱਤਾ ਹੈ। ਤੇ ਹੁਣ ਆਪਾਂ 10 ਕਮੈਂਟ ਪੜਾਂਗੇ। ਗੁਰਪ੍ਰੀਤ ਸਿੰਘ, ਹਰਮਨਦੀਪ ਸਿੰਘ, ਅਨੁਦੀਪ ਕੌਰ, ਸ਼ਾਇਦ ਸਾਹਿਬਜੋਤ, ਅਮਨ, ਸ਼ਰਨ, ਨੀਤੂ, ਹਰਿੰਦਰ ਸਿੰਘ, ਹਰਵਿੰਦਰ ਸਿੰਘ, ਮਨਪ੍ਰੀਤ ਕੌਰ, ਮਨਦੀਪ ਕੌਰ, ਅਰਸ਼ਦੀਪ ਸਿੰਘ, ਸੋਨੂੰ। ਬਾਕੀ ਜਿਨ੍ਹਾਂ ਦੇ ਨਾਮ ਰਹਿ ਗਏ, ਉਹ ਅਗਲੀ ਵੀਡੀਓ 'ਤੇ ਤਿਆਰ ਰਹੋ ਸਭ ਤੋਂ ਪਹਿਲਾਂ 10 ਕਮੈਂਟ ਕਰਨ ਲਈ। ਧੰਨਵਾਦ।